ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਤੋਂ ਬਾਅਦ ਆਪਣੇ ਕਮੈਂਟ ਜ਼ਰੂਰ ਕਰਨਾ। ਤਾਂ ਦੇਖੋ ਜੀ, ਅੱਜ ਹੋ ਜਾਏਗਾ ETT ਪੋਸਟਾਂ ਅਤੇ ਟੈਟ ਦਾ ਹੱਲ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਤੇ 23 ਚੋਣ ਭਰਤੀ ਪੂਰੀ ਹੋਣ ਸੰਬੰਧੀ ਵੀ ਗੱਲਬਾਤ ਕਰਾਂਗੇ ਤੇ ਟੈਟ ਦੀ ਤਰੀਕ ਦੇ ਲਈ ਕੀ ਨੋਟਿਸ ਜਾਰੀ ਹੋਣ ਵਾਲਾ ਜਾਂ ਕੀ ਕਰਵਾਉਣਾ ਚਾਹ ਰਹੇ ਨੇ, ਉਹ ਵੀ ਆਪਾਂ ਗੱਲ ਕਰਾਂਗੇ ਤੇ ਕੇਡਰ ਵਾਲਿਆਂ ਲਈ ਕਿਹੜੀ ਜ਼ਰੂਰੀ ਖਬਰ ਹੈ, ਉਹਦੇ ਬਾਰੇ ਵੀ ਦੱਸਾਂਗੇ। ਤਾਂ ਦੋਸਤੋ, ਵੀਡੀਓ ਤੱਕ ਬਣੇ ਰਹੋ। ਤਾਂ ਦੋਸਤੋ, ਤੁਸੀਂ ਪਹਿਲਾਂ ਤਾਂ ਇਹ ਫੋਟੋ ਦੇਖੋ, ਇਹਦੇ 'ਚ ਆਪਣੇ ETT union ਵਾਲੇ ਆਗੂ ਔਰ ਨਾਮਵਰ ਅਕੈਡਮੀਆਂ ਜਿਹੜੀਆਂ ਆਪਣੇ ਟੈਟ ਦੀ ਕੋਚਿੰਗ ਦਿੰਦੀਆਂ ਨੇ ਵੱਖ-ਵੱਖ ਥਾਵਾਂ 'ਤੇ, ਉਹਨਾਂ ਦੇ ਜਿਹੜੇ ਮੇਨ ਹੈੱਡ ਟੀਚਰਸ ਹੁੰਦੇ ਨੇ ਉਹ ਵਾਲੇ ਅਤੇ ਆਪਣੇ ਯੂਨੀਅਨ ਵਾਲੇ ਇਹ ਪਹੁੰਚ ਚੁੱਕੇ ਨੇ ਕਿੱਥੇ? ਅੱਜ ਮਾਣਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨਾਲ ਮੀਟਿੰਗ ਕਰਨ ਲਈ। ਠੀਕ ਹੈ ਜੀ। ਕਿਉਂ? ਕਿਉਂਕਿ ਉਹਨਾਂ ਨੇ ਕਿਹਾ ਕਿ ਇੱਕੋ ਇੱਕ ਮੰਗ ਹੈ, PSTET notification ਜਾਰੀ ਕਰੋ, ਕਿਉਂਕਿ PSTET ਦਾ ਦੋਸਤੋ ਤੁਹਾਨੂੰ ਵੀ ਪਤਾ ਹੈ 2024 ਦੇ ਵਿੱਚ ਹੋਣਾ ਸੀਗਾ, ਪਰ ਇਹ ਕੈਂਸਲ ਕਰ ਦਿੱਤਾ ਗਿਆ ਸੀ ਐਗਜ਼ਾਮ ਕਿਉਂਕਿ ਵੋਟਾਂ ਦੇ ਕਰਕੇ। ਪਰ ਉਸ ਤੋਂ ਬਾਅਦ ਇਹਨਾਂ ਨੇ ਕੋਈ ਅਗਲਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਕਿ ਫਲਾਣੀ ਤਰੀਕ ਨੂੰ ਐਗਜ਼ਾਮ ਹੋਏਗਾ ਜਾਂ ਨਹੀਂ ਹੋਏਗਾ, ਕੋਈ ਵੀ ਹਜੇ ਤੱਕ ਹੱਲ ਨਹੀਂ ਹੋਇਆ ਹੈ। ਤਾਂ ਦੇਖੋ ਜੀ, ਇਹਨਾਂ ਨੇ ਕੀ ਕਿਹਾ ਹੈ ਕਿ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਕਿ ਅੱਜ ਮੀਟਿੰਗ ਕਰਨ ਲਈ ਯੂਨੀਅਨ ਕਮੇਟੀ ਪਹੁੰਚ ਚੁੱਕੀ ਹੈ। ਸੋ ਸਾਥੀਓ, ਉਮੀਦ ਹੈ ਕਿ ਅੱਜ ਕੁਝ ਨਾ ਕੁਝ ਜ਼ਰੂਰ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿੰਨਾ ਹੋ ਸਕਦਾ ਯੂਨੀਅਨ ਦਾ ਸਾਥ ਦਿਓ ਤਾਂ ਕਿ ਆਪਾਂ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰਵਾ ਸਕੀਏ ਤੇ ਤੁਸੀਂ ਜਿੰਨਾ ਵੀ ਯੂਨੀਅਨ ਨੂੰ ਫੰਡ ਕਰ ਸਕਦੇ ਹੋ ਜ਼ਰੂਰ ਕਰੋ। ਤੇ ਦੋਸਤੋ, ਆਹ ਨੇ ਆਪਣੇ ਅਕੈਡਮੀ ਦੇ, ਸੌਰੀ ਦੋਸਤੋ, PSTET union ਦੇ ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਤਾਂ ਆਪਾਂ ਅੱਗੇ ਗੱਲ ਕਰਦੇ ਹਾਂ ਕੇਡਰ ਵਾਲਿਆਂ ਦੇ ਲਈ। ਤਾਂ ਦੋਸਤੋ, 23 ਚੋਣ ਭਰਤੀ ਹੁਣ ਪੂਰੀ ਹੋਣ ਵਾਲੀ ਹੈ, ਇਹਦਾ ਆਖਰੀ ਪੜਾਅ, ਉਹਦੇ ਬਾਰੇ ਵੀ ਗੱਲ ਕਰਨਗੇ ਇਹ, ਕਿਉਂਕਿ ਦੇਖੋ ਜੇਕਰ ਇਹ ਭਰਤੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਅਗਲਾ ਨੋਟੀਫਿਕੇਸ਼ਨ ਆਊਟ ਨਹੀਂ ਹੋਏਗਾ। ਕੇਡਰ ਵਾਲਿਆਂ ਦੇ ਲਈ ਇਹੀ ਖਬਰ ਹੈ ਕਿ ਜਦੋਂ ਤੱਕ ਇਹ ਭਰਤੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਅਗਲੀ ਭਰਤੀ ਨਹੀਂ ਆ ਸਕਦੀ, ਕਿਉਂਕਿ ਦੋਸਤੋ ਇਹ ਭਰਤੀਆਂ ਬਹੁਤ ਲੰਬੇ ਸਮੇਂ ਤੋਂ ਲਮਕਾ ਹੀ ਰਹੀ ਹੈ ਸਰਕਾਰ, ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਹੱਲ ਨਹੀਂ ਕਰ ਰਹੀ ਕੋਈ ਵੀ। ਸੋ ਅੱਜ ਸ਼ਾਇਦ ਮੀਟਿੰਗ ਦੇ ਵਿੱਚ ਇਹਨਾਂ ਸਭ ਗੱਲਾਂ ਦਾ ਹੱਲ ਹੋ ਜਾਵੇ। ਤਾਂ ਇਹ ਸੀ ਦੋਸਤੋ ਅੱਜ ਦੀ ਖਬਰ। ਜਿਵੇਂ ਹੀ ਮੀਟਿੰਗ ਸਮਾਪਤ ਹੋਵੇਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਅੱਜ ਉਸ ਮੀਟਿੰਗ ਦੇ ਵਿੱਚ ਕੀ ਹੋਇਆ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।